ਸੋ ਇਹ 'ਚੋਂ ਥੋੜ੍ਹਾ ਜਿਹਾ ਟੁਕੜਾ ਕੱਢ ਕੇ ਰੱਖ ਲੈਣਾ ਸੀ। ਬਾਊਲ ਧੋਤਾ ਹੋਇਆ ਗਾਈਜ਼, ਮੇਰੇ ਹੈਂਡ ਵੀ ਵਾਸ਼ ਆ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਤੇਲ ਗਾਈਜ਼ ਉਬਾਲੇ ਮਾਰ ਰਿਹਾ। ਸੋ ਜਦੋਂ ਤੁਸੀਂ ਪਨੀਰ ਭੁਰਜੀ ਬਣਾਉਣੀ ਹੈ, ਇੱਕ ਚੀਜ਼ ਦਾ ਧਿਆਨ ਰੱਖਣਾ, ਤੇਲ ਨੂੰ ਜ਼ਿਆਦਾ ਗਰਮ ਨਹੀਂ ਹੋਣ ਦੇਣਾ। ਦੇਖ ਸਕਦੇ ਹੋ ਤੁਸੀਂ, ਰੈਡੀ ਹੈ ਪਨੀਰ ਸਾਡਾ। ਸੋ ਗਾਇਸ ਥੋੜ੍ਹਾ ਜਿਹਾ ਕਿਚਨ 'ਚ ਗੰਦ ਬਹੁਤ ਪਿਆ ਆ। ਸੋ ਇੱਧਰ ਆਟਾ ਵੀ ਗੁੱਝਾ ਪਿਆ ਗਾਇਸ, ਉਹ ਵੀ ਗੁੰਨ ਲਈਦਾ ਆਪਾਂ। ਸਵਾਦ ਅਨੁਸਾਰ ਹਲਦੀ ਲਵਾਂਗੇ। ਸੋ ਘਰਾਂ ਦੇ ਵਿੱਚ ਛੋਟੇ ਛੋਟੇ ਕੰਮ ਹੁੰਦੇ ਰਹਿੰਦੇ ਆ, ਤੁਸੀਂ ਵੀ ਕਰਿਆ ਕਰੋ।
ਚਲੋ।
ਮਮ, this is black ਮਿਰਚ ਹੈ।
ਆਲੂ ਵਾਲਾ ਤੇਲ।
ਉਹ ਯਾਰ ਲੈ ਰੁਕ ਜਾ ਮੰਮੀ ਯਾਰ, ਤੈਨੂੰ ਪਤਾ ਤਾਂ ਮੈਂ ਰੈਸਪੀ ਪੂਰੀ ਦੱਸਣੀ ਦਰਸ਼ਕਾਂ ਨੂੰ।
ਸੁੱਤੇ ਨੇ ਅੱਧੀ ਰਾਤ ਕੇ ਦੱਸ ਤੇਰੇ ਸੁੱਤੇ ਅਗਲੇ ਅਗਲੇ ਉੱਠਣੇ ਵਾਲੇ ਆ ਤੇ ਦੱਸਣਾ ਤਾਂ ਰਾਤ ਅਗਲੇ ਦਰਸ਼ਨ ਉੱਠਣੇ ਵਾਲੇ ਆ ਵਿਚਾਰੇ।
ਉਧਰ ਹੋ।
ਦੱਸ।
ਸੋ ਗਾਇਸ ਥੋੜਾ ਜਿਹਾ ਕੰਮ ਲੇਟ
ਅਗਲੇ ਨੇ ਆਪਣੀ ਨੀਂਦ ਖਰਾਬ ਕਰਨੀ ਤੇਰੇ ਦੇਖ ਲਈ।
ਯਾਰ, ਕੱਲ੍ਹ ਨੂੰ ਪਾਉਂਗਾ, ਦਿਨੇ ਦੇਖੂਗੇ। ਸੋ ਥੋੜਾ ਜਿਹਾ ਐਡਵਾਂਸ ਪਿਆਜ਼ ਪਾਤੇ ਆ ਮੰਮੀ ਹੁਣੀ ਗਾਇਸ, ਉੱਦਾਂ ਇੱਦਾਂ ਪਾਉਣੇ ਸੀਗੇ, ਇੱਦਾਂ ਕਰਕੇ ਹੌਲੀ ਹੌਲੀ। ਜਦੋਂ ਹਲਕਾ ਜਿਹਾ ਰੈਡਨੈਸ ਹੀ ਆ ਗਈ ਹੈ ਨਾ, ਤੁਸੀਂ ਫਿਰ ਅਗਲੀ ਪੋਜੀਸ਼ਨ ਲੈਣੀ ਆ। ਉਹ ਪੋਜੀਸ਼ਨ ਤੁਹਾਡੀ ਹੋਣੀ ਆ ਗਾਇਸ ਮਿਰਚਾਂ ਮੁਰਚਾਂ ਦੀ, ਠੀਕ ਹੈ ਜੀ। ਸੋ ਗਾਇਸ ਨਮਕ ਸਵਾਦ ਅਨੁਸਾਰ। ਸੋ ਗਾਇਸ ਜਿਵੇਂ ਕਿ ਤੁਸੀਂ ਦੇਖ ਸਕਦੇ ਆ, ਪਿਆਜ਼ਾਂ ਦਾ ਰੰਗ ਬਦਲ ਗਿਆ।
ਮੈਂ ਵੀ ਲੋਕ ਦਾ ਉੱਠਣੇ ਵਾਲੇ, ਪਾਥੀ ਚੱਕਣੇ ਵਾਲੇ।
ਭਰਾਵਾ, ਕੱਲ੍ਹ ਨੂੰ ਪਾਉਣੀ ਸਵੇਰ ਨੂੰ ਵੀਡੀਓ। ਸਵਾਦ ਅਨੁਸਾਰ ਗਾਇਸ ਹਲਦੀ ਲੈਣੀ ਆ, ਜ਼ਿਆਦਾ ਨਹੀਂ ਪਾਣੀ। ਹਲਕੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਐਡ ਅਪ ਕਰਾਂਗੇ, ਜਿਸ ਦੇ ਨਾਲ ਪਨੀਰ ਭੁਰਜੀ ਨੂੰ ਰੰਗ ਵਧੀਆ ਆਊਗਾ। ਇਹ ਰੈਸਪੀ ਗਾਇਸ ਸਿੱਖ ਲਓ, ਤੁਸੀਂ ਵੀ ਬਣਾਇਆ ਕਰੋ ਘਰ। सो गाइस अब जाएंगी मिर्चें और टमाटर। वाह, क्या खुशबू आ रही है। थोड़ा सा मिनरल वाटर। ਇਹ ਗਾਇਸ ਅਸੀਂ ਵਾਟਰ ਤਾਂ ਪਾਈਦਾ, ਚੀਜ਼ ਥੱਲੇ ਨਹੀਂ ਲੱਗਦੀ। ਯਾਰ ਨਮਕ ਪਾ ਲਿਆ, ਆਹ ਪਾ ਲਿਆ ਸੀ ਗਾਇਸ। ਸੈਕਿੰਡ ਟਰਮ ਬਾਬਾ ਇਸ 'ਚ ਆਪਾਂ। ਅੰਮਾ, ਕੀ ਹੋਇਆ? ਤੂੰ ਕਾਹਦੇ ਹੱਸਦੀ?
ਮੈਂ ਆਪਣੀ ਬੁੱਢਾ ਦੇਖਦਾ ਵੀ ਗੱਲਾਂ ਕਹਿੰਦਾ ਕਰਦਾ।
ਹਲਕਾ ਜਿਹਾ ਦੁੱਧ, ਸਵਾਦ ਅਨੁਸਾਰ ਦੋ ਚਮਚ ਦੁੱਧ ਦੇ ਪਾਣੇ ਆ ਬਸ, ਜ਼ਿਆਦਾ ਨਹੀਂ।
ਹਾਂ।
ਸੋ ਇਹਦੇ ਨਾਲ ਕੀ ਹੁੰਦਾ ਗਾਇਸ, ਜਿਹੜੀ ਪਨੀਰ ਭੁਰਜੀ ਹੈ ਨਾ, ਉਹ ਜੁੜੀ ਜੁੜੀ ਨਹੀਂ ਰਹੂਗੀ। ਰੰਗ ਤੁਸੀਂ ਦੇਖ ਸਕਦੇ ਹੋ ਪਨੀਰ ਭੁਰਜੀ ਦਾ। ਹੁਣ ਅਸੀਂ ਇਹਨੂੰ ਦੋ ਤੋਂ ਤਿੰਨ ਮਿੰਟ ਲਈ ਛੱਡਾਂਗੇ।
ਸਾਡੇ ਬਣਾਉਂਦੇ ਸਾਰੇ।
ਕੀ ਹੋਇਆ ਅੰਮਾ? ਤੁਸੀਂ ਦੇਖ ਸਕਦੇ ਹੋ ਗਾਇਸ, ਪਨੀਰ ਭੁਰਜੀ ਅੱਛੀ ਤਰ੍ਹਾਂ ਮੈਸ਼ ਹੋ ਗਈ ਆ, ਜਿਹਦਾ ਰਿਜ਼ਲਟ ਵੀ ਵਧੀਆ ਆ। ਜ਼ਿਆਦਾ ਪੰਗੇ ਲਵਾਂਗੇ ਤੇ ਕੜਾਹ ਜਿਹਾ ਬਣ ਜਾਊਗਾ ਗਾਇਸ।
ਹੁਣ ਗਾਇਸ, ਗੈਸ ਨੂੰ ਥੋੜਾ ਜਿਹਾ ਘੱਟ ਕਰਨਾ ਆਪਾਂ, ਇਹਨੂੰ ਸਟੀਮ ਦੇਣੀ ਆ ਆਪਾਂ। ਸਟੀਮ ਕਿਸ ਕਿੱਦਾਂ ਦੇਣੀ ਆ, ਉਹ ਤੁਹਾਨੂੰ ਦੱਸਦੇ ਆ। ਕੁਛ ਵੀ ਲੈ ਲਓ, ਜਿਵੇਂ ਕਿ ਇਹ ਢੱਕਣ ਲਿਆ, ਦੇਤਾ ਗਾਇਸ। ਸੋ ਆਪਾਂ ਹੁਣ ਦੋ ਮਿੰਟ ਬਾਅਦ ਚੱਕਾਂਗੇ, ਪਨੀਰ ਭੁਰਜੀ ਰੈਡੀ ਹੋਊਗੀ। ਮੋਮ, ਆਜੋ ਰੋਟੀ ਪਕਾਈਏ। ਆ ਜਾ, ਬਣ ਗਈ ਇਹ। ਸੋ ਗਾਇਸ, ਤੁਹਾਨੂੰ ਚੀਕੂ ਨਾਲ ਵੀ ਮਿਲਾ ਦਈਏ। ਚੀਕੂ, ਹਾਈ ਬੋਲੋ, ਹਾਈ ਬੋਲੋ। ਭੁਰਜੀ ਖਾਣੀ? ਚੀਕੂ, ਖਾਣੀ ਭੁਰਜੀ ਹੈ? ਕੰਮ ਰੈਡੀ ਆ। गाइस, अभी बारी है इसको उठाने की। तो आप इसको एक चम्मच की वजह से उठा सकते हो, वरना आपका हाथ जल जाएगा। ਭੁਰਜੀ ਦਾ ਰੰਗ ਬਹੁਤ ਖਰਾ ਆ। ਮੰਮਾ, ਆ ਕੇ ਦੇਖ। ਸੋ ਗਾਇਸ, ਇਹ ਭੁਰਜੀ ਮੇਰੀ ਹੈ ਤੇ ਮੈਂ ਹੀ ਖਾਊਂਗਾ ਇਹਨੂੰ। इसको उठा के गाइस, अब साइड में रखेंगे हम इसको। वो इसीलिए कि थोड़ी अच्छी से ये पक जाएगी। ਕੜਾਈ ਸਾਡੀ ਗਰਮ ਹੈ ਗਾਇਸ। ਅੰਮਾ, ਕੋਠਾ ਕਿੱਦਾਂ ਕੰਬਦਾ ਆ?
ਉੱਪਰ ਅਸੀਂ ਚੜਿਆ।
तभी रोटी की बारी। मिलते हैं अगले व्लॉग में। I hope ਤੁਸੀਂ ਸਾਰੇ ਪਨੀਰ ਭੁਰਜੀ ਬਣਾਉਣੀ ਸਿੱਖ ਗਏ ਹੋਵੋਗੇ।
ਉਹ ਮੈਂ ਬਣਾਉਣੀ ਆ।
So thank you very much.